ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਦੋਸਤੋ, ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਸਤਾਰਾਂ ਤੇ ਅਠਾਰਾਂ ਮਾਰਚ ਦਾ ਵਲੌਗ। ਤੇ ਜਿਵੇਂ ਕਿ ਤੁਹਾਡੇ ਨਾਲ ਸ਼ੇਅਰ ਕੀਤੇ ਸੀ ਤੇਰਾਂ, ਚੌਦਾਂ, ਪੰਦਰਾਂ ਮਾਰਚ ਦੇ ਹੋਲੇ ਮਹੱਲੇ ਦੇ ਵਲੌਗ। ਤੇ ਹੋਲੇ ਮਹੱਲੇ ਦੇ ਸਮਾਗਮ ਤੇ ਮੇਰੇ ਵੱਡੀ ਦੀਦੀ ਦੇ ਦੋਨੋਂ ਮੁੰਡੇ, ਵੱਡੇ ਭਾਂਜੇ ਤੇ ਛੋਟੀ ਦੀਦੀ ਦਾ ਮੁੰਡਾ ਛੋਟਾ ਭਾਂਜਾ, ਉਹ ਸਭ ਸਾਡੇ ਘਰੇ ਆ ਜਾਂਦੇ ਆਪਣੇ ਨਾਨਕੇ ਤੇ ਇੱਥੇ ਇਕੱਠੇ ਹੋਏ ਹੁੰਦੇ ਨੇ। ਤੇ ਪਰਵਿੰਦਰ ਤੇ ਅਮਰਤ ਦੋਨੋਂ ਘਰੇ ਜਾ ਰਹੇ ਸੀ ਆਪਣੇ, ਤੇ ਨਾਲ ਮਣੀ ਨੇ ਵੀ ਜਾਣਾ ਸੀ। ਤੇ ਮਣੀ ਆਪਣੀ ਮਾਸੀ ਕੋ ਯਾਨੀ ਕਿ ਪਰਵਿੰਦਰ ਘਰੇ ਰੁਕੂਗਾ, ਤੇ ਨਾਲ ਸਤਵਿੰਦਰ ਤੇ ਮੈਨੂੰ ਵੀ ਤਿਆਰ ਕਰ ਲਿਆ, ਕਹਿੰਦੇ ਵੀ ਤੁਸੀਂ ਵੀ ਚੱਲੋ ਤੇ ਨਾਲੇ ਮਣੀ ਨੂੰ ਮੈਂ ਕੱਲ੍ਹ ਬੱਸੇ ਚੜ੍ਹਾ ਆਊਂਗਾ। ਤੇ ਤਾਂ ਕਰਕੇ ਅਸੀਂ ਵੀ ਜਾ ਰਹੇ ਹਾਂ। ਤੇ ਵਾਹਵਾ ਰੌਣਕ ਲੱਗੀ ਸਾਡੇ ਘਰੇ, ਜਦੋਂ ਵੀ ਹੋਲਾ ਮਹੱਲਾ ਹੁੰਦਾ ਹਰ ਸਾਲ ਸਭ ਇਕੱਠੇ ਹੁੰਦੇ ਆ ਤੇ ਬਹੁਤ ਵਧੀਆ ਲੱਗਦਾ ਹੈ। ਤੇ ਅੱਜ ਉਹਨਾਂ ਘਰੇ ਜਾਵਾਂਗੇ ਆਪਾਂ, ਉਹਨਾਂ ਘਰੇ ਰੌਣਕ ਲੱਗੂਗੀ। ਤੇ ਇੱਥੇ ਸ਼ਾਮ ਦਾ ਟਾਈਮ ਸੀ ਤੇ ਆਪਾਂ ਸਾਰੇ ਜਣੇ ਹੋ ਚੁੱਕੇ ਹਾਂ ਤਿਆਰ। ਤੇ ਪਰਵਿੰਦਰ ਆਪਣੇ ਬੁਲਟ 'ਤੇ ਜਾਊਗਾ ਤੇ ਸਾਡਾ ਇੱਕ ਸਤਵਿੰਦਰ ਮੋਟਰਸਾਈਕਲ ਲੈ ਚੱਲੂਗਾ। ਤੇ ਆਪਾਂ ਸਾਰੇ ਜਣੇ ਚੱਲਦੇ ਹਾਂ। ਤੇ ਬੈਗ ਇਹਨਾਂ ਦੇ ਬਹੁਤ ਜ਼ਿਆਦਾ ਨੇ, ਦੋ ਤਿੰਨ ਤਿੰਨ ਤੇ ਬੈਗ ਇਹਨਾਂ ਦੇ ਵੱਡੇ ਵੱਡੇ। ਘਰੋਂ ਅਸੀਂ ਤੁਰ ਪਏ ਹਾਂ ਹੁਣ, ਤੇ ਪਰਵਿੰਦਰ ਘਰੇ ਜਾਣ ਲਈ ਮੋਟਰਸਾਈਕਲ 'ਤੇ ਲੱਗਦਾ ਹੈ ਬਸ ਅੱਧਾ ਘੰਟਾ। ਤੇ ਸਭ ਤੋਂ ਪਹਿਲੇ ਆਪਾਂ ਜਾਵਾਂਗੇ ਆਪਣੇ ਅੱਡੇ ਮਹਿੰਗਾਪੁਰ। ਤੇ ਇੱਥੇ ਪਹੁੰਚ ਚੁੱਕੇ ਸੀ ਅਸੀਂ ਅੱਡੇ 'ਤੇ, ਤੇ ਇੱਥੇ ਰੁਕ ਗਏ ਸੀ, ਬੈਗ ਬੂਗ ਰੱਖ ਲਏ ਸੀ ਵੀਰ ਜੀ ਦੀ ਦੁਕਾਨ 'ਤੇ। ਤੇ ਇੱਥੇ ਕਹਿੰਦੇ ਵੀ ਚਲੋ ਕੁਛ ਖਾ ਪੀ ਕੇ ਜਾਂਦੇ ਹਾਂ। ਤੇ ਲਾਗੇ ਵੀਰ ਜੀ ਦੁਕਾਨ ਦੇ ਹੋਟਲ ਹੈ, ਤੇ ਇੱਥੇ ਸਾਰੇ ਜਣੇ ਬਹਿ ਗਏ ਸੀ, ਖਾਣ ਪੀਣ ਰਹੇ ਆ ਸਮੋਸੇ ਵਗੈਰਾ, ਕੋਲਡ ਡਰਿੰਕ ਵਗੈਰਾ। ਤੇ ਆਪਾਂ ਵੀ ਖਾਂਦੇ ਹਾਂ ਸਮੋਸਾ। ਤੇ ਫਿਰ ਅਸੀਂ ਆ ਚੁੱਕੇ ਸੀ ਤੇ ਇੱਥੇ ਦੀਦੀ ਘਰੇ ਅਸੀਂ ਪਹੁੰਚ ਚੁੱਕੇ ਹਾਂ। ਤੇ ਇੱਥੇ ਨਾ ਰਾਤ ਦੀ ਰੋਟੀ ਖਾ ਰਹੇ ਹਾਂ ਅਸੀਂ ਸਾਰੇ ਜਣੇ। ਤੇ ਰੋਟੀ ਖਾ ਕੇ ਤੇ ਇਹ ਕਹਿੰਦੇ ਵੀ ਤਾਸ਼ ਵਗੈਰਾ ਖੇਡਣੀ ਆ, ਤੇ ਇਹ ਖੇਡ ਰਹੇ ਸੀ ਤਾਸ਼ ਤੇ ਚਾਰੋਂ ਜਣੇ। ਤੇ ਮੈਂ ਨਹੀਂ ਖੇਡ ਰਿਹਾ ਸੀ, ਤੇ ਮੈਨੂੰ ਜ਼ਬਰਦਸਤੀ ਕਹਿ ਰਹੇ ਵੀ ਚਲੋ ਖੇਡੋ ਇੱਕ ਵਾਰੀ, ਤੁਸੀਂ ਵੀ ਖੇਡੋ ਖੇਡੋ। ਤੇ <laughs> ਸਭ ਲੱਗੇ ਆ ਤੇ ਮੈਨੂੰ ਵੀ ਫਿਰ ਇਹਨਾਂ ਨੇ ਮਨਾ ਹੀ ਲਿਆ। ਮੈਂ ਕਿਹਾ ਚਲੋ ਇੱਕ ਵਾਰੀ ਮੈਂ ਖੇਡਣੀ, ਮੈਂ ਨਹੀਂ ਖੇਡਣੀ ਤਾਸ਼ ਤੂਸ਼। ਤੇ ਹੁਣ ਦੂਸਰਾ ਦਿਨ ਆ, ਯਾਨੀ ਕਿ ਅਠਾਰਾਂ ਮਾਰਚ ਦਾ ਦਿਨ ਆ, ਅਗਲਾ ਦਿਨ। ਤੇ ਸਵੇਰ ਦੇ ਅੱਠ ਕੁ ਵਜੇ ਦਾ ਟਾਈਮ ਸੀ ਤੇ ਇੱਥੇ ਨਾਸ਼ਤਾ ਵਗੈਰਾ ਕਰ ਰਹੇ ਹਾਂ ਅਸੀਂ ਸਾਰੇ ਜਾਣੇ, ਕਿਉਂਕਿ ਫਿਰ ਮਣੀ ਨੇ ਵੀ ਜਾਣਾ ਤੇ ਮਣੀ ਨੂੰ ਵੀ ਛੱਡਣ ਜਾਵਾਂਗੇ ਆਪਾਂ। ਪਰਵਿੰਦਰ ਨੇ ਜਾਣਾ ਸੀ ਲਖੀਮਪੁਰ ਸ਼ਹਿਰ, ਸਤਵਿੰਦਰ ਨੂੰ ਨਾਲ ਲੈ ਕੇ ਜਾਊਗਾ। ਹਾਂਜੀ, ਤੇ ਕੱਲ੍ਹ ਸ਼ਾਮੀ ਅਸੀਂ ਸਾਰੇ ਜਾਣੇ ਆ ਗਏ ਸੀ ਦੀਦੀ ਘਰੇ, ਵੱਡੀ ਦੀਦੀ ਘਰੇ, ਪਰਵਿੰਦਰ ਘਰੇ। ਤੇ ਦੋਨੋਂ ਵੱਡੇ ਭਾਂਜੇ ਆ ਗਏ ਆਪਣੇ ਘਰ, ਤੇ ਸਤਵਿੰਦਰ, ਮੈਂ ਤੇ ਛੋਟੀ ਦੀਦੀ ਦਾ ਮੁੰਡਾ ਮਣੀ, ਉਹਨੇ ਵੀ ਅੱਜ ਚਲੇ ਜਾਣਾ, ਉਹ ਵੀ ਤਿਆਰ ਹੋ ਗਿਆ ਏ। ਤੇ ਪਰਵਿੰਦਰ ਤੇ ਸਤਵਿੰਦਰ ਗਏ ਲਖੀਮਪੁਰ ਅੱਜ ਬਾ- ਬੁਲਟ ਦਾ ਕੋਈ ਕਾਗਜ਼ ਕੁਗਜ਼ ਕੁਛ ਕਰਾਉਣਾ ਸੀ। ਤੇ ਮੈਂ ਵੀ ਬਸ ਘਰੇ ਚੱਲ ਜਾਣਾ, ਮਣੀ ਨੂੰ ਛੱਡ ਕੇ ਸ਼ਹਿਰ ਬੱਸੇ ਚੜ੍ਹਾ ਦੇਣਾ ਏ ਤੇ ਉਹ ਚੱਲ ਜੂਗਾ ਆਪਣੇ ਘਰ ਲਖੀਮਪੁਰ ਜਾਂ ਉੱਧਰ ਪਿੰਡ ਉਹਦਾ। ਤੇ ਰੌਣਕ ਮੇਲਾ ਵਾਹਵਾ ਲੱਗਾ ਸੀ ਹੋਲੇ ਮਹੱਲੇ ਦੇ ਬਹਾਨੇ। ਕੁਝ ਦਿਨ ਪਹਿਲਾਂ ਆ ਗਏ ਸੀ ਸਾਰੇ ਜਾਣੇ। ਤੇ ਉੱਥੇ ਸਾਡੇ ਲਾਗੇ ਪੈ ਜਾਂਦਾ ਨਾ ਗੁਰਦੁਆਰਾ ਸਾਹਿਬ ਜਿੱਥੇ ਹੋਲਾ ਮਹੱਲਾ ਮਨਾਇਆ ਜਾਂਦਾ ਮਹਿੰਗਾਪੁਰ, ਬਹੁਤ ਲਾਗੇ ਪੈਂਦਾ, ਤਾਂ ਕਰਕੇ ਸਾਰੇ ਆ ਜਾਂਦੇ ਇਕੱਠੇ ਹੋ ਕੇ। ਤੇ ਅੱਜ ਆ ਗਏ ਆਪੋ ਆਪਣੇ ਘਰੇ ਸਾਰੇ, ਤੇ ਆਪਾਂ ਵੀ ਹੁਣ ਮਣੀ ਨੂੰ ਛੱਡ ਕੇ ਫਿਰ ਘਰੇ ਜਾਵਾਂਗੇ। ਉਹੀ ਸਤਵਿੰਦਰ ਅਤੇ ਪਰਵਿੰਦਰ ਚਲੇ ਗਏ ਸੀ। ਪਹਿਲੇ ਪਰਵਿੰਦਰ ਨੇ ਮੈਨੂੰ ਤਿਆਰ ਕੀਤਾ ਸੀ, ਮੈਂ ਕਿਹਾ ਚਲੋ ਸਤਵਿੰਦਰ ਨੂੰ ਪੁੱਛ ਲਾ ਜੇ ਜਾਂਦਾ, ਤੇ ਫਿਰ ਸਤਵਿੰਦਰ ਨੂੰ ਲੈ ਗਿਆ, ਫਿਰ ਉਹ ਚਲੇ ਗਿਆ ਨਾਲ। ਤੇ ਵਲੌਗ ਜਿਹੜੇ ਬਣਾਏ ਪਏ ਸੀ ਉਹ ਕਾਫੀ ਲੇਟ ਅਪਲੋਡ ਹੋ ਰਹੇ ਆ, ਤੇ ਤਾਂ ਕਰਕੇ ਇਹ ਪਹਿਲਾਂ ਦਾ ਬਣਿਆ ਹੋਇਆ। ਤੇ ਮੈਂ ਤੇ ਅੰਮ੍ਰਿਤ ਮਣੀ ਨੂੰ ਚੱਲੇ ਆ ਛੱਡਣ, ਬੱਸੇ ਚੜਾਉਣ ਚੱਲੇ ਸ਼ਹਿਰ, ਤੇ ਨਾਲੇ ਨਾ ਮਣੀ ਨੂੰ ਥੋੜ੍ਹੇ ਸਬਜ਼ੀਆਂ ਸੁਬਜ਼ੀਆਂ ਦੇ ਬੀਜ ਲਿਆ ਕੇ ਦੇਣੇ ਸੀ। ਇੱਥੋਂ ਫਿਰ ਦੀਦੀ ਕੋਲ ਜਾਇਆ ਨਹੀਂ ਜਾਂਦਾ, ਜਿਵੇਂ ਇਕੱਲੇ ਆ ਨਾ ਦੀਦੀ, ਫਿਰ ਰਹਿੰਦੇ, ਮਣੀ ਵੀ ਸਕੂਲੇ ਸਕੂਲੇ ਚੱਲ ਜਾਂਦਾ ਹੈ। ਨਾਲੇ ਥੋੜ੍ਹਾ ਬਹੁਤਾ ਸਮਾਨ ਲੈ ਕੇ ਦੇਣਾ ਹੈ, ਇੱਥੋਂ ਲੈਣਾ ਮਣੀ ਨੇ।
ਚੱਲੇ ਮਣੀ ਨੂੰ ਛੱਡਣ ਅਸੀਂ।
ਅੱਜ ਆਪਣਾ ਮਣੀ ਚੱਲਿਆ ਆਪਣੇ ਘਰ ਲੱਗੀ, ਕਾਫੀ ਟਾਈਮ ਬਾਅਦ ਆਉਂਦਾ ਵਿਚਾਰਾ, ਬਹਾਨੇ ਨਾਲ ਹੀ ਹੋਲੇ ਮਹੱਲੇ ਦੇ ਬਹਾਨੇ ਆਇਆ। ਕਿਵੇਂ ਫਿਰ?
ਵਧੀਆ ਵਧੀਆ।
ਇੱਥੇ ਚੱਲਣ ਤੋਂ ਚੱਲੇ ਗਾਇਜ਼ ਫਿਰ ਅਸੀਂ।
ਸ਼ਹਿਰ ਛੱਡ ਲਏ ਇਹਨੂੰ ਬੱਸੇ ਚੜਾਉਣ।
ਹੁਣ ਮਿਲਾਂਗੇ ਤੁਹਾਨੂੰ ਗਰਮੀਆਂ ਦੀਆਂ ਛੁੱਟੀਆਂ 'ਚ।
ਮਣੀ ਦੀ ਲੈਣੀ ਦੇਣੀ ਕਰ।
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ।
ਵੈਸੇ ਤੇ ਪਰਵਿੰਦਰ ਇਹ ਅੰਮ੍ਰਿਤ ਦਾ ਭਰਾ ਤੇ ਸਤਵਿੰਦਰ ਗਏ ਆ ਲਖੀਮਪੁਰ, ਪਰ ਉਹ ਬੁਲਟ ਤੇ ਫਿਰ ਦੋ ਜਾਣੇ ਫਿਰ ਤੇ ਬੈਗ ਬੂਗ ਤੇ ਇਹਦਾ ਪਿੰਡ 'ਚ ਆ ਲਖੀਮਪੁਰ ਸ਼ਹਿਰ ਗਏ।
ਤੇ ਆਹ ਥੋੜਾ ਜਿਹਾ
ਤੇ ਫਿਰ ਆਪਾਂ ਸ਼ਹਿਰ ਜਾਂਦੇ ਹਾਂ ਤੇ ਤੇ ਅਸੀਂ ਪਲੀਏ ਸ਼ਹਿਰ ਪਹੁੰਚ ਚੁੱਕੇ ਸੀ ਤੇ ਇੱਥੇ ਅਸੀਂ ਖਿਡੌਣਿਆਂ ਦੀ ਦੁਕਾਨ 'ਤੇ ਆਏ ਸੀ।
ਮਣੀ ਜਾਵਾਂ।
ਮੈਂ ਨਾ ਆਪਣੀ ਭਾਂਜੀ ਛੋਟੀ ਸਿਮਰਤ ਲਈ ਗੁੜੀਆ ਲਿਆ ਕੇ ਦਿੱਤੀ ਸੀ। ਮੈਂ ਆਖਿਆ ਮੇਲੇ 'ਚ ਮੈਂ ਕੁਛ ਲਿਆ ਨਹੀਂ ਪਾਇਆ ਸੀ ਉਹਦੇ ਲਈ, ਤੇ ਨਾਲੇ ਦੋ ਆਹ ਲੈ ਲਏ ਸੀ, ਮਤਲਬ ਬੜਾ ਵਧੀਆ, ਇਹਨਾਂ ਨੂੰ ਹਿਲਾਓ ਤੇ ਇਹ ਨਾ ਜਗਦੇ ਆ। ਇੱਕ ਲੈ ਲਿਆ ਸੀ ਤਨਵੀਰ ਵਾਸਤੇ ਤੇ ਇੱਕ ਸਿਮਰਤ ਵਾਸਤੇ। ਤੇ ਤਨਵੀਰ ਜਿਵੇਂ ਕਿ ਮਣੀ ਦੀ ਛੋਟੀ ਵੱਡੀ ਭੈਣ ਆ, ਤੇ ਉਹ ਵਿਚਾਰੀ ਤੁਹਾਨੂੰ ਵਲੋਗ 'ਚ ਦਿਖਾਇਆ ਸੀ, ਤੇ ਉਹ ਜਿਵੇਂ ਦਿਮਾਗੀ ਤੌਰ 'ਤੇ ਠੀਕ ਨਹੀਂ ਆ, ਤੇ ਉਹ ਖੇ ਉਹਨੂੰ ਤਾਂ ਖੇਡਣਾ ਖੁੱਡਣ ਦਾ ਨਹੀਂ ਪਤਾ ਲੱਗਦਾ ਹੈ, ਪਰ ਫਿਰ ਵੀ ਲੈ ਲਿਆ ਸੀ ਉਹਦੇ ਲਈ ਵੀ ਇੱਕ। ਤੇ ਹੁਣ ਆਪਾਂ ਮਣੀ ਨੂੰ ਚੜ੍ਹਾ ਦਾਂਗੇ ਬੱਸੇ, ਤੇ ਥੋੜ੍ਹਾ ਬਹੁਤਾ ਜੋ ਸਮਾਨ ਲੈਣਾ ਸੀ ਮਣੀ ਨੇ ਉਹ ਵੀ ਲੈ ਲਿਆ ਸੀ। ਤੇ ਇੱਧਰ ਅਸੀਂ ਆ ਗਏ ਸੀ ਬੱਸ ਸਟੈਂਡ 'ਤੇ, ਤੇ ਬੱਸ ਲੱਗੀ ਸੀ ਲਖੀਮਪੁਰ ਸ਼ਹਿਰ ਜਾਣ ਦੀ, ਤੇ ਮਣੀ ਨੂੰ ਇੱਥੇ ਚੜ੍ਹਾ ਦਿੱਤਾ ਸੀ ਅੰਮ੍ਰਿਤ ਨੇ, ਤੇ ਅੰਮ੍ਰਿਤ ਨੇ ਉਹਨੂੰ ਖਾਣ ਪੀਣ ਦਾ ਸਮਾਨ ਵਗੈਰਾ ਕਾਫੀ ਲਿਆ ਕੇ ਦੇ ਦਿੱਤਾ ਸੀ, ਤੇ ਚਲੋ ਆਪਣਾ ਰਸਤੇ 'ਚ ਖਾਂਦਾ ਪੀਂਦਾ ਜਾਊਗਾ। ਤੇ ਅਸੀਂ ਹੁਣ ਆਪਣੇ ਜਾ ਰਹੇ ਹਾਂ ਦੀਦੀ ਘਰੇ ਵਾਪਸ, ਤੇ ਚਲੇ ਜੂਗਾ ਵਿਚਾਰਾ ਫਿਰ ਹੈ ਨਾ। ਤੇ ਮਣੀ ਦਾ ਵੀ ਜਿਵੇਂ ਮੇਰੇ ਭਾਜੀ ਹੈ ਨਹੀਂ, ਡੈਡੀ ਹੈ ਨਹੀਂ, ਤੇ ਫਿਰ ਵਿਚਾਰੇ ਨੂੰ ਜਿਵੇਂ ਇਕੱਲੇ ਨੂੰ ਆ ਆਉਣਾ ਜਾਣਾ ਪੈਂਦਾ ਹੈ। ਤੇ ਦੀਦੀ ਫਿਰ ਨਹੀਂ ਆ ਪਾਏ ਸੀ ਗੁੜੀਆ ਕਰਕੇ। ਤੇ ਅਸੀਂ ਇੱਥੇ ਪਹੁੰਚ ਚੁੱਕੇ ਹਾਂ ਅੰਮ੍ਰਿਤ ਘਰੇ, ਤੇ ਮੈਂ ਵੀ ਹੁਣ ਘਰੇ ਚਲੇ ਜਾਣਾ ਬਸ। ਤੇ ਦੀਦੀ ਕਹਿੰਦੀ ਵੀ ਚਲੋ ਰੋਟੀ ਖਾ ਕੇ ਜਾਈਂ, ਤੇ ਮੈਂ ਰੋਟੀ ਰੂਟੀ ਖਾ ਲਈ ਸੀ। ਤੇ ਇੱਧਰ ਨਾ ਮੈਂ ਕਿਹਾ ਚਲੋ ਦੀਦੀ ਘਰੇ ਪੂਦਨਾ ਬਹੁਤ ਲੱਗਾ ਸੀ, ਮੈਂ ਕਿਹਾ ਚਲੋ ਆਪਣੇ ਲਾ ਲਾਂਗਾ, ਥੋੜ੍ਹਾ ਪੁੱਟ ਲੈਣਾ ਜੜ੍ਹਾਂ ਜਿਹੀਆਂ। ਤੇ ਇੱਧਰ ਮੈਂ ਵੀ ਖਿੱਚ ਲਈ ਸੀ ਤਿਆਰੀ, ਕਿਉਂਕਿ ਫੁੱਫੜ ਜੀ ਨੂੰ ਮੋਟਰਸਾਈਕਲ ਚਾਹੀਦਾ ਸੀ। ਤੇ ਇੱਧਰ ਦਸ ਕੁ ਵਜੇ ਦਾ ਗਿਆਰਾਂ ਕੁ ਵੱਜ ਹੀ ਗਏ ਸੀ ਸਾਨੂੰ, ਤੇ ਘਰੇ ਪਹੁੰਚ ਜਾਣਾ ਬਸ ਹੁਣ ਮੈਂ ਵੀ ਆਪਣੇ। ਸਤਵਿੰਦਰ ਆ ਜੂਗਾ ਸ਼ਾਮ ਨੂੰ ਵਾਪਸ ਘਰੇ, ਤੇ ਮੈਂ ਚਲੇ ਜਾਂਦਾ ਹੁਣ। ਤੇ ਆ ਚੁੱਕਿਆ ਸੀ ਮੈਂ ਇੱਥੇ ਘਰੇ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੇਂ ਵਲੌਗ 'ਚ ਤੁਹਾਨੂੰ। ਜੇ ਵਲੌਗ ਚੰਗਾ ਲੱਗਾ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ ਜੀ।